ਸਪਰੇਅ ਦੇ ਲਈ ਕੀ ਮਹਿੰਗੇ ਬ੍ਰਾਂਡ ਜ਼ਿਆਦਾ ਤੇ ਛੇਤੀ ਅਸਰ ਕਰਦੇ ਨੇ?
ਜ਼ਿਮੀਂਦਾਰ ਇਹ ਕਹਿੰਦੇ ਨੇ ਵੀ ਪਹਿਲਾਂ ਸਿਰੇ ਦੀ ਕਰ ਦਿਓ ਜੀ,
ਪਹਿਲਾਂ ਸਿਰੇ ਦੀ ਮਹਿੰਗੀ ਵਾਲੀ ਦੇ ਦੇ।
ਮਹਿੰਗੀ ਉਹ ਕਰ ਦਿਓ ਜੀ। ਵੀ ਮੇਰੇ ਹਿਸਾਬ ਦੇ ਨਾਲ ਜਿਹੜੀ ਪਹਿਲੀ ਸਪਰੇਅ ਹੈ ਜੀ, ਉਹ ਆਪਾਂ ਨੂੰ ਨਾਰਮਲ ਕਰਨੀ ਚਾਹੀਦੀ।
ਹਾਂ ਬਿਲਕੁਲ। ਹੂੰ
ਜਿਹੜੀ ਆਪਾਂ ਜੇ ਗੱਲ ਕਰੀਏ 26 ਦੀ, ਐਤਕੀ ਜਿਹੜੇ ਚਾਂਸ ਨੇ, ਜਿਹਨੂੰ ਆਪਾਂ ਕਹਿੰਦੇ ਆ ਵੀ ਇਹ ਹਲਦੀ ਰੋਗ, ਉਹ ਐਤਕੀ ਜ਼ਿਆਦਾ ਆਏਗਾ।
ਹੂੰ ਹੂੰ ਮਤਲਬ ਆਪ ਵੀ ਕਿਸਾਨ ਸ਼ਸ਼ੋਪੰਜ ਹੈ, ਕੁਛ ਤੇ ਉਹਨਾਂ ਨੂੰ ਬ੍ਰਾਂਡ ਚੇਤੇ ਹੋ ਗਏ ਨੇ ਵੀ ਆਹ ਫਲਾਣਾ ਦੇ ਦੇ ਬਈ, ਫਲਾਣਾ ਦੇ ਦੇ।
ਬਿਲਕੁਲ,
ਕੰਨ ਨਾਲ ਹਾਂ
ਜਿਹੜੇ ਸਾਡੇ ਕਰਨ ਵਾਲੇ ਨੇ ਉਹ ਸਾਡੇ ਤੋਂ ਥੋੜੇ ਜ਼ਿਆਦਾ ਡਾਕਟਰ ਬਣੇ ਹੋਏ ਨੇ। ਹੁਣ ਤੇਲੇ ਵਾਸਤੇ ਗੱਲ ਕਰੀਏ, ਕਈ ਪ੍ਰੋਡਕਟ ਜਿਹੜੇ ਸਰਕਾਰ ਨੇ ਬੈਨ ਕਰ ਦਿੱਤੇ, ਜ਼ਿਮੀਂਦਾਰ ਆਉਂਦੇ ਨੇ, ਅਸੀਂ ਵੀ ਕਈ ਵਾਰੀ ਦੁਕਾਨ ਤੇ ਬੈਠੇ, ਨਾ ਜੀ ਤੁਸੀਂ ਦਿਓ, ਹਾਂ ਦਿਓ ਜਿੱਥੋਂ ਮਰਜ਼ੀ ਦਿਓ।
ਹਾਂ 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 ਦੋ ਜੀ, ਤੁਸੀਂ ਜਿੱਥੋਂ ਮਰਜ਼ੀ ਦਿਓ। ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਝੋਨੇ ਤੇ ਸਪਰੇਹਾਂ ਨੂੰ ਲੈ ਕੇ ਇੱਕ ਖਾਸ ਜਾਣਕਾਰੀ ਵਾਲੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ। ਅਸੀਂ ਇੱਕ ਵਾਰੀ ਫਿਰ ਪਹੁੰਚੇ ਹਾਂ ਪਾਰਸ ਐਗਰੀਕਲਚਰ ਸਟੋਰ ਸ਼ਹਿਰ ਪਾਤੜਾਂ, ਤੇ ਸਾਡੇ ਨਾਲ ਵੀਰ ਜਸਵਿੰਦਰ ਸਿੰਘ ਜੀ ਨੇ, ਜੋ ਪਿਛਲੇ ਮੈਨੂੰ ਲੱਗਦਾ 25 ਤੋਂ 30 ਸਾਲ ਤੱਕ ਪੈਸਟੀਸਾਈਡ ਦੇ ਬਿਜ਼ਨਸ ਨੇ ਤੇ ਆਪ ਵੀ ਖੇਤੀ ਕਰਦੇ ਨੇ। ਸੋ 2 ਇਨ 1 ਇੱਥੇ ਆਪਾਂ ਨੂੰ ਜਾਣਕਾਰੀ ਮਿਲਣ ਵਾਲੀ ਏ। ਤੇ ਮੇਰੇ ਕੋਲ ਆ ਪਰਚੀ ਤੇ ਕੁਝ ਸਵਾਲ ਲਿਖੇ ਨੇ, ਇਹਨਾਂ ਚੋਂ ਬਹੁਤੇ ਸਵਾਲ ਤੁਹਾਡੇ ਵੀ ਹੋਣਗੇ, ਤੇ ਜੇ ਕੋਈ ਸਵਾਲ ਮੈਂ ਭੁੱਲ ਗਿਆ ਤੇ ਤੁਸੀਂ ਕਮੈਂਟ ਕਰਕੇ ਪੁੱਛ ਲੈਣਾ, ਵੀਰ ਜੀ ਨੇ ਜਵਾਬ ਦੇ ਦੇਣਾ। ਸੋ ਝੋਨੇ ਤੇ ਮੈਨੂੰ ਲੱਗਦਾ ਯੂਰੀਏ ਦਾ ਕੰਮ ਤਕਰੀਬਨ ਹੁਣ ਯਾਨੀ ਕਿ ਖਤਮ ਹੋ ਗਿਆ, ਹੁਣ ਪਿੱਠਾਂ ਤੇ ਪੰਪ ਟਿਕਣ ਵਾਲੇ ਨੇ ਜਾਂ ਟਿਕ ਗਏ ਨੇ, ਤੇ ਉਹਦੇ ਬਾਰੇ ਅੱਜ ਆਪਾਂ ਰੇਹਾਂ ਸਪਰੇਹਾਂ ਦਵਾਈਆਂ 'ਚ ਜਿਹੜੀ ਆਪਣੀ ਉਲਝਣ ਤਾਣੀ ਬਣੀ ਹੁੰਦੀ ਏ, ਉਹਦੇ ਬਾਰੇ ਆਪਾਂ ਗੱਲ ਕਰਨੀ ਏ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜਤਿੰਦਰ ਵੀਰ ਜੀ, ਬਹੁਤ ਹੀ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੇ ਕੋਲ ਪਹੁੰਚੇ ਹੋ ਤੇ ਕਿਸਾਨ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਾਰਨ ਇਹ ਹੁੰਦਾ ਹੈ ਵੀ ਤੁਸੀਂ ਸਾਡੇ ਕੋਲ ਆਉਂਦੇ ਹੋ, ਜਿੰਨੀ ਕੁ ਸਾਡੇ ਕੋਲ ਨੌਲੇਜ ਹੈ ਜੀ ਅਸੀਂ ਤੁਹਾਨੂੰ ਦੱਸਦੇ ਹਾਂ, ਕਿਉਂਕਿ ਅਸੀਂ ਐਡੇ ਵੱਡੇ ਡਾਕਟਰ ਤਾਂ ਹੈ ਨਹੀਂ ਗੇ ਕੋਈ, ਜੋ ਸਾਡਾ ਨਿੱਜੀ ਤਜਰਬਾ ਹੈ ਹਾਂ ਉਹਦੇ ਵਾਸਤੇ ਅਸੀਂ ਦੱਸ ਸਕਦੇ ਹਾਂ, ਕਿਉਂਕਿ ਕਈਆਂ ਨੂੰ ਚੰਗਾ ਵੀ ਲੱਗਦਾ, ਕਈਆਂ ਨੂੰ ਨਹੀਂ ਵੀ ਨਹੀਂ ਚੰਗਾ ਲੱਗਦਾ।
ਬਿਲਕੁਲ ਜੀ। ਹਾਂਜੀ ਹਾਂਜੀ, ਬਿਲਕੁਲ। ਇਸ ਤੋਂ ਵੱਡੀ ਡਾਕਟਰੀ ਹੋਰ ਕੀ ਹੋ ਸਕਦੀ? ਹਾਂ ਹਾਂ, ਆਪੋ ਆਪਣਾ ਕਿਸੇ ਦਾ ਤਜਰਬਾ ਵੀ ਇਹਨੇ ਤੇ ਆਹ ਦਵਾਈ ਦੱਸੀ ਏ, ਪਰ ਮੈਂ ਇਹ ਇਲਾਕੇ ਦੇ ਹਿਸਾਬ ਨਾਲ ਜਾਂ ਮੌਸਮ ਦੇ ਹਿਸਾਬ ਨਾਲ ਥੋੜਾ ਬਹੁਤਾ ਚੇਂਜ ਹੋ ਸਕਦਾ ਰਹਿ।
ਦੇਖੋ ਦੇਖੋ ਹਾਂ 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 ਸਿਆਣੇ ਕਹਿੰਦੇ ਨੇ ਵੀ ਰਾਏ ਜ਼ਰੂਰ ਲੈ ਲੈਣੀ ਚਾਹੀਦੀ ਹੈ, ਕਰਨੀ ਚਾਹੀਦੀ ਆਪਣੇ ਮਨ ਦੀ।
ਸੋ ਮੇਰਾ ਸਭ ਤੋਂ ਪਹਿਲਾ ਸਵਾਲ ਇਹ ਹੈ ਕਿ ਬਿਮਾਰੀ ਤੋਂ ਪਹਿਲਾਂ ਜੇਕਰ ਕੋਈ ਧੱਬੇ, ਉੱਲੀ, ਤੇਲੇ ਦੀ ਸਪਰੇਅ ਮੈਂ ਕਰ ਦਿਆਂ ਵੀ ਚਲੋ ਅਜੇ ਮੈਨੂੰ ਵਿਖਾਈ ਤੇ ਨਹੀਂ ਦੇ ਰਿਹਾ, ਪਰ ਝੋਨਾ ਪੂਰਾ ਜੋਬਨ ਤੇ ਹੈ ਤੇ ਮੈਂ ਕਹਿ ਰਿਹਾ ਚਲੋ ਇੱਕ ਸਪਰੇਅ ਕਰ ਦਿੰਦੇ ਆ, ਕੀ ਇਹਦੇ ਨਾਲ ਕੋਈ ਫਾਇਦਾ ਹੁੰਦਾ ਜਾਂ ਫਿਰ ਬਿਮਾਰੀ ਆਉਣ ਦਾ ਥੋੜਾ ਥੋੜਾ ਇੰਤਜ਼ਾਰ ਕਰ ਲੇ?
ਇਹਦੇ ਵਿੱਚ ਜਤਿੰਦਰ ਜੀ ਇਦਾਂ ਸਾਰੀ ਗੱਲ ਜਿਹੜੀ ਟਿਕੀ ਹੈ ਮੌਸਮ ਦੇ ਉੱਤੇ ਜੀ।
ਅੱਛਾ ਜੀ,
ਜੇ ਤੁਹਾਡਾ ਝੋਨਾ ਸਾਫ਼ ਹੈ ਤਾਂ ਉਹਨੂੰ ਕੁਝ ਕਰਨ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਜਦੋਂ ਆਪਣੇ ਝੋਨੇ ਨੂੰ ਕੁਛ ਹੈ ਹੀ ਨਹੀਂ, ਆਪਾਂ ਕਿਉਂ ਕਰੀਏ?
ਠੀਕ ਹੈ। ਕਿਉਂ ਕਰੀਏ?
ਠੀਕ ਹੈ, ਜਿਹੜਾ ਧੱਬਾ ਹੈ ਉਹ ਧੱਬਾ ਆਪਾਂ ਕਹਿੰਦੇ ਜਿਹਨੂੰ ਬਲਾਸਟ ਕਹਿੰਦੇ ਨੇ, ਕਈ ਉੱਪਰ ਜਾ ਕੇ ਆ ਜਾਂਦੇ ਬਲਾਸਟ, ਸੀਤ ਫਲਾਈਟ ਕਹਿੰਦੇ ਨੇ ਉਹਨੂੰ।
ਠੀਕ ਹੈ। ਹਾਂਜੀ ਹਾਂਜੀ,
ਜਿਹੜੇ ਧੱਬੇ ਨੇ ਅੱਖ ਦੇ ਆਕਾਰ ਵਰਗੇ ਹੁੰਦੇ ਨੇ, ਹਾਂ, ਤੇ ਜਾਮਣੀ ਜਿਹੇ ਰੰਗ ਦੇ ਹੁੰਦੇ ਨੇ, ਜਾਮਣੀ ਜਿਹੇ ਰੰਗ ਦੇ ਹੁੰਦੇ ਨੇ, ਸ਼ੁਰੂ ਚ ਵੱਟਾਂ ਦੇ ਨੇੜੇ ਸ਼ੁਰੂ ਹੁੰਦਾ ਜੀ।
ਪੱਤੇ ਦੇ ਉੱਤੇ। ਹਾਂਜੀ ਬਿਲਕੁਲ ਠੀਕ ਹੈ, ਸ਼ੁਰੂ ਹੁੰਦੇ ਨੇ।
ਠੀਕ ਹੈ ਜੀ, ਜਦੋਂ ਇਹ ਆ ਗਿਆ, ਇਹ ਤਾਂ ਕੋਈ ਐਡੀ ਵੱਡੀ ਗੱਲ ਨਹੀਂ, ਆਪਾਂ ਸਪਰੇਅ ਕਰਤੀ, ਨਾਲ ਦੀ ਨਾਲ ਇਹਨੇ ਰੁਕ ਜਾਣਾ।
ਠੀਕ ਹੈ, ਰੁਕ ਜਾਣ।
ਜਿਹੜਾ ਆਪਾਂ ਸੀਤ ਬਲਾਈਟ ਦੀ ਗੱਲ ਕਰਦੇ, ਧੱਬੇ ਦੀ ਗੱਲ ਕਰਦੇ ਸੀਗੇ, ਕਈ ਵਾਰ ਇਹ ਹੁੰਦਾ ਨਾ, ਕਈ ਜ਼ਿਮੀਂਦਾਰ ਵੀਰਾਂ ਨੂੰ ਪਤਾ ਨਹੀਂ ਲੱਗਦਾ ਵੀ ਇਹਦੇ ਰੁਕਣ ਦੀ ਨਿਸ਼ਾਨੀ ਕੀ ਹੈ।
ਹਾਂਜੀ ਹਾਂ, ਧੱਬਿਆਂ ਦਾ ਪਤਾ ਤਾਂ ਲੱਗ ਗਿਆ, ਧੱਬਾ ਰੋਗ ਆ ਗਿਆ ਵੀ ਹਟ ਗਿਆ, ਤਾਂ ਇਹ ਕਿਵੇਂ ਪਤਾ ਲੱਗੇ?
ਹਾਂ ਪਤਾ ਲੱਗ ਗਿਆ, ਹਾਂ ਆ ਗਿਆ ਜੀ ਉਹ, ਹਾਂ ਉਹਦਾ ਇਹ ਹੈ ਜਤਿੰਦਰ ਜੀ, ਜਿਹੜਾ ਇਹ ਧੱਬਾ ਹੈ ਨਾ ਜੀ, ਜਦੋਂ ਇਹ ਹਟ ਜਾਏ ਵਿੱਚੋਂ ਚਿੱਟਾ ਹੋ ਜਾਂਦਾ ਜੀ।
ਹਾਂਜੀ, ਅੱਛਾ।
ਧੱਬਾ ਚਿੱਟਾ ਹੋ ਜਾਏਗਾ, ਜ਼ਿਮੀਂਦਾਰ ਨੂੰ ਕੋਈ ਘਬਰਾਉਣ ਦੀ ਜ਼ਰੂਰਤ ਨਹੀਂ, ਧੱਬਾ ਰਹੇਗਾ, ਆਪੇ ਆਪਣੇ ਹੌਲੀ ਹੌਲੀ ਠੀਕ ਹੋ ਜਾਏਗਾ। ਇਹ ਨਾ ਸੋਚੇ ਜ਼ਿਮੀਂਦਾਰ ਮੈਂ ਦਵਾਈ ਕਰਤੀ ਧੱਬਾ ਫਿਰ ਖਲੋਤਾ।
ਠੀਕ ਹੈ, ਵੀ ਪੂਰਾ ਪੱਤਾ ਹੀ ਹਰਾ ਹੋਣਾ ਚਾਹੀਦਾ, ਵੀ ਦਾਗ ਨਾ ਹੋਵੇ।
ਹਾਂਜੀ ਹਾਂਜੀ ਹਾਂ, ਹਾਂਜੀ ਹਾਂ ਹਾਂ ਹਾਂ, ਚਿੱਟਾ ਹੋ ਗਿਆ, ਜਿਵੇਂ ਪੱਤਾ ਲਪੇਟਾ ਜੀ, ਉਹ ਪੱਤੇ ਜਦੋਂ ਮਰ ਜਾਂਦੀ ਹੈ, ਪੱਤੇ ਖੁੱਲਦੇ ਚਿੱਟੇ ਚਿੱਟੇ ਦਾਗ ਹੋ ਜਾਂਦੇ ਨੇ।
ਉਹ ਜੇ ਚਿੱਟਾ ਹੋ ਗਿਆ ਤਾਂ ਸਮਝੋ ਹਟਣ ਲੱਗ ਗਿਆ ਉਹ। ਹਾਂ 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 ਹਾਂ, ਬਿਲਕੁਲ, ਹਾਂ,
ਉਹ ਜ਼ਿਮੀਂਦਾਰ ਨੂੰ ਘਬਰਾਉਣਾ ਨਹੀਂ ਚਾਹੀਦਾ, ਕਲੋਰੋਫਿਲ ਬਣ ਜਾਂਦੀ ਹੈ, ਕਿਉਂਕਿ ਇਹ ਸਾਰੇ ਮੌਸਮ ਦੇ ਨਾਲ, ਜਿਵੇਂ ਹੁਣ ਮੌਸਮ ਹੈ ਜੀ, ਹੁਣ ਤਕਰੀਬਨ ਕਈ ਥਾਂ ਤੇ gobh di sundi ਵੀ ਆਈ ਹੋਈ ਹੈ, ਕਈ ਥਾਂ ਤੇ ਪੱਤਾ ਲਪੇਟ ਆਇਓ।
ਠੀਕ ਹੈ। ਮੌਸਮ ਦੇ, ਠੀਕ ਹੈ, ਹਾਂਜੀ,
ਕਾਰਨ ਕੀ, ਜਦੋਂ ਮੀਂਹ ਪੈਂਦਾ ਗਰਮੈਸ਼ ਹੁੰਦੀ ਹੈ, ਬਾਅਦ ਚ ਹੁਮਸ ਹੁੰਦੀ ਹੈ, ਹੁਮਸ ਹੁੰਦੀ ਹੈ, ਜਿੱਥੇ ਦਾ ਪਾਣੀ ਸੁੱਕੇ ਹੋਏ ਨੇ, ਪਾਣੀ ਡਰਾਈ ਨੇ, ਉੱਥੇ ਜਿਹੜੀ ਬਿਮਾਰੀ ਘੱਟ ਹੁੰਦੀ ਹੈ।
ਬਾਅਦ ਚ, ਹਾਂ, ਮੀਂਹ ਤੋਂ ਬਾਅਦ ਹੁਮਸ ਹੋ ਜਾਂਦੀ। ਹਾਂਜੀ, ਘੱਟ ਹੋਏਗੀ।
ਹਾਂ ਵੀ ਇੱਕ ਵਾਰੀ ਹਵਾ ਜ਼ਰੂਰ ਲਵਾਉਣੀ ਚਾਹੀਦੀ ਹੈ, ਹਵਾ ਲਵਾ ਕੇ ਫਿਰ ਜਿਹੜੀ ਆਪਾਂ ਜੇ ਗੱਲ ਕਰੀਏ 26 ਦੀ ਜੀ, 26 ਦੇ ਵਿੱਚ ਇਦਾਂ ਜਦੋਂ ਇਹ ਨਿਸਰ ਜਾਂਦੀ ਹੈ, ਕਿਉਂਕਿ ਐਤਕੀ ਜਿਹੜੇ ਚਾਂਸ ਨੇ, ਜਿਹਨੂੰ ਆਪਾਂ ਕਹਿੰਦੇ ਆ ਵੀ ਇਹ ਹਲਦੀ ਰੋਗ, ਜੱਟੂ ਸੌਦਾ ਵੀ ਹਲਦੀ ਰੋਗ, ਉਹ ਐਤਕੀ ਜ਼ਿਆਦਾ ਆਏਗਾ।
ਹਾਂਜੀ, ਹੂੰ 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 ਹਲਦੀ ਰੋਗ, ਹਾਂਜੀ, ਹਾਂ ਹਾਂ ਹਾਂ, ਠੀਕ ਹੈ,
ਕਾਰਨ ਕੀ, ਯੂਰੀਆ ਪਿਆ ਹੋਇਆ ਜ਼ਿਆਦਾ ਜੀ, ਇਹ ਯੂਰੀਏ ਦੇ ਨਾਲ ਤਕਰੀਬਨ ਜ਼ਿਆਦਾ ਹੁੰਦਾ, ਜਿਹੜਾ ਮੈਂ ਤਜਰਬਾ ਕੀਤਾ ਹੋਇਆ।
ਹਾਂ, ਜ਼ਿਆਦਾ। ਹਾਂ, ਇਹਦੇ ਨਾਲ ਲੱਗਦਾ ਸਵਾਲ ਮੈਂ ਇੱਕ ਲੈ ਲਾਂ, ਹੁਣੇ ਮੈਨੂੰ ਯਾਦ ਆਇਆ, ਲਿਖਿਆ ਤੇ ਨਹੀਂ ਸੀ। ਪਦਾਨ ਜਦੋਂ ਪੈ ਗਈ ਤੇ ਪਦਾਨ ਤੋਂ ਬਾਅਦ ਕਿੰਨੇ ਕੁ ਦਿਨ ਦਾ, ਜਿਵੇਂ ਕਹਿੰਦੇ ਵੀ ਕੰਨਾਂ ਚੁੰਗਲਾਂ ਨੇ ਹੁਣ ਤੇ ਨਾ, ਵੀ 25 ਦਿਨ, 30 ਦਿਨ ਜਾਂ 35 ਦਿਨ ਤੱਕ ਦਾ ਅਸਰ ਹੈ?
ਜਤਿੰਦਰ, ਇਹਦੇ ਵਿੱਚ ਇਹ ਹੈ, ਜਿਹੜੀ ਕੰਪਨੀ ਕਹਿੰਦੀ, ਜਿਹੜਾ ਇਹ ਟੈਕਨੀਕਲ ਹੈ, ਇਹ 25 ਤੋਂ 30 ਦਿਨ ਹੁੰਦਾ, ਜਿਹੜਾ ਦੁਕਾਨਦਾਰ ਹੈ ਉਹ 20 ਤੋਂ 25 ਦਿਨ ਕਹਿੰਦਾ, ਉਹ 20 ਤੋਂ 25 ਦਿਨ, ਕਿਉਂਕਿ 4 ਦਿਨ ਤਾਂ ਲੈ ਜਾਂਦੇ ਰਸਨ ਦੇ ਵਿੱਚ,
ਠੀਕ ਹੈ, ਅੱਛਾ ਜੀ, ਰਸਮ ਦੇ ਵਿੱਚ, ਬਿਲਕੁਲ ਜੀ, ਠੀਕ ਹੈ,
ਠੀਕ ਹੈ ਜੀ, 24 ਤੋਂ 48 ਘੰਟੇ ਦੇ ਵਿੱਚ ਰਚ ਜਾਂਦੀ ਹੈ ਜੀ।
ਠੀਕ ਹੈ, ਹੂੰ ਹੂੰ ਹੂੰ
ਜੇ ਸੁੰਡੀ ਆਈ ਹੈ, ਕਾਟ ਆਪ ਉਹਨੂੰ ਵੀ ਮਾਰ ਦੇਗੀ, ਮਾਰੇਗੀ ਹੌਲੀ ਹੌਲੀ।
ਹੌਲੀ ਹੌਲੀ ਮਾਰ ਗਈ, ਤਾਂ ਹੀ ਅਸਰ ਜ਼ਿਆਦਾ ਲੰਬਾ ਸਮੇਂ ਤੱਕ।
ਹਾਂਜੀ ਹਾਂਜੀ ਹਾਂ, ਕਿਉਂ ਕਈ ਜ਼ਿਮੀਂਦਾਰ ਦੇਖਦੇ ਮੈਂ ਪਦਾਨ ਪਾਤੀ ਜੀ, ਸੁੰਡੀ ਮਰੀ ਨਹੀਂ ਹੈਗੀ।
ਹੂੰ, ਹਾਂਜੀ ਹਾਂਜੀ,
ਉਹ ਕਾਰਨ ਕੀ, ਸੁੰਡੀ ਇਹ ਭੁੱਖੀ ਰਹਿ ਕੇ ਮਰੇਗੀ ਜੀ, ਜੇ ਫਿਰੀ ਵੀ ਜਾਂਦੀ ਨੁਕਸਾਨ ਨਹੀਂ ਕਰੇਗੀ।
ਓਕੇ, ਨੁਕਸਾਨ ਨਹੀਂ ਕਰੇਗੀ,
ਜਿਹੜੀ ਕਾਰਟੈਪ ਦਾ ਪਤਾ ਹੁੰਦਾ, ਇਹ ਬਹੁਤ ਵੱਡਾ ਫਾਇਦਾ ਵੀ ਮੇਰੇ ਹਿਸਾਬ ਦੇ ਨਾਲ ਜਿਹੜੀ ਪਹਿਲੀ ਸਪਰੇਅ ਹੈ ਜੀ, ਉਹ ਆਪਾਂ ਨੂੰ ਨਾਰਮਲ ਕਰਨੀ ਚਾਹੀਦੀ,
ਬਿਲਕੁਲ। ਹੂੰ, ਨਾਰਮਲ ਕਰਨੀ ਚਾਹੀਦੀ ਹੈ, ਠੀਕ,
ਨਾਰਮਲ ਕਰਨੀ, ਜਿਵੇਂ ਬੈਲਟਾ ਹੋ ਗਈ, ਹੈਗਜਾ ਹੋ ਗਈ, ਠੀਕ ਹੈ।
ਹਾਂ
ਜੇ ਨਹੀਂ ਤਾਂ ਫਿਰ ਜਿਵੇਂ ਕਸਟੋਡੀਆ ਵਾਲਾ ਸਲਟ ਕਹਿੰਦੇ ਨੇ, ਇਹ ਪਾ ਲਓ।
ਹਾਂ, ਸਾਲਟ ਦੀ ਗੱਲ।
ਕਈ ਹੁਣ ਜ਼ਿਮੀਂਦਾਰ ਇਹ ਕਹਿੰਦੇ ਨੇ ਵੀ ਪਹਿਲਾਂ ਸਿਰੇ ਦੀ ਕਰ ਦਿਓ ਜੀ,
ਹੂੰ ਹੂੰ ਪਹਿਲਾਂ ਸਿਰੇ ਦੀ ਮਹਿੰਗੀ ਵਾਲੀ ਦੇ ਦੇ।
ਮਹਿੰਗੀ ਉਹ ਕਰ ਦਿਓ ਜੀ।
ਹਾਂ, ਇੱਕ ਇਹਦੇ ਨਾਲ ਇਹ ਦੱਸ ਦਿਓ ਪਹਿਲਾਂ ਕਿ ਜਿਹੜੀਆਂ ਹੁਣ ਸਪਰੇਆਂ ਲੈ ਕੇ ਜਾਂਦੇ ਹਾਂ ਆਪਾਂ, ਉਹ ਤਕਰੀਬਨ ਜੇ ਧੱਬਾ ਰੋਗ ਤੇ ਉੱਲੀ ਹੈ ਜਾਂ ਤੇਲਾ ਹੈ, ਉਹ ਨਾਲ ਗੋਭ ਦੀ ਵੀ ਪਾਈ ਗਈ, ਵੀ ਇਹ ਜਿਹੜੀਆਂ ਪੰਜ ਸੱਤ ਬਿਮਾਰੀਆਂ ਨੇ, ਇਹ ਸਾਰਿਆਂ ਦੀ ਟੈਕਨੀਕਲ ਮਿਕਸ ਕਰ ਲਏ ਜਾਣ ਜਾਂ ਫਿਰ ਕੋਈ ਦੋ ਜਾਂ ਤਿੰਨ ਹੀ ਮਿਕਸ ਕੀਤੇ ਜਾਣ?
ਬਿਲਕੁਲ।
ਬਹੁਤ ਔਖਾ ਹੁੰਦਾ ਜੀਰੀ 'ਚ ਸਪਰੇਅ ਕਰਨਾ, ਜੇ ਆਪ ਵੀ ਕਰਨੀ ਹੈ, ਜੇ ਕਰਾਣੀ ਵੀ ਹੈ, ਜੇ ਕਰਾਣੀ ਹੈ ਤੇ ਖਰਚਾ ਹੁੰਦਾ, ਅਗਲਾ ਕਹਿੰਦਾ ਦੋ ਸਪਰੇਆਂ ਹੋਰ ਨੇ ਉਹ ਵੀ ਪਾ ਹੀ ਦੇ ਵਿੱਚ, ਕੀ ਪਤਾ ਕੋਈ ਤੇਲਾ ਤੁਲਾ ਹੋਵੇ ਮਰ ਜਾਏਗਾ। ਇਹਦੇ ਬਾਰੇ ਮਾੜਾ ਦੱਸੋ
ਇਹ ਜਤਿੰਦਰ ਜੀ ਬਹੁਤ ਹੀ ਵਧੀਆ ਸਵਾਲ ਕੀਤਾ ਤੁਸੀਂ।
ਜੀ।
ਵੈਸੇ ਜਿਹੜੇ ਟੈਕਨੀਕਲ ਨੇ, ਜਿਵੇਂ ਆਪਣੇ ਖੇਤੀਬਾੜੀ ਦੇ ਮਾਹਰ ਕਹਿੰਦੇ ਨੇ, ਉਹ ਕਹਿੰਦੇ 2 ਜਾਂ 3 ਟੈਕਨੀਕਲ ਹੋਣੇ ਚਾਹੀਦੇ ਨੇ, ਵੀ ਇਦੋਂ ਜ਼ਿਆਦਾ ਨਹੀਂ ਕਰਨਾ ਚਾਹੀਦਾ।
ਹਾਂਜੀ, ਠੀਕ ਹੈ,
ਵੈਸੇ ਤਾਂ 2।
ਦੋ, ਉਹ ਵੀ ਜੋ ਆਪਸ ਦੇ ਵਿੱਚ ਯਾਨੀ ਕਿ ਮਿਲਦੇ ਹੋਣ।
ਹਾਂ ਹਾਂ ਹਾਂ, ਉਹਦੇ ਵਿੱਚ ਇਹ ਹੈ ਵੀ ਜ਼ਿਮੀਂਦਾਰ ਦੀ ਬੜੀ ਵੱਡੀ ਮਜਬੂਰੀ ਹੈ ਜੀ।
ਮਜਬੂਰੀ ਹੈ, ਬਿਲਕੁਲ ਸਹੀ ਗੱਲ ਹੈ।
ਕਾਰਨ ਕਿ ਇੱਕ ਤਾਂ ਜੇ ਦੁਬਾਰਾ ਦੁਬਾਰਾ ਕਰਾਂਗੇ ਝੋਨਾ ਟੁੱਟੇਗਾ, ਲੇਬਰ ਜ਼ਿਆਦਾ ਪਏਗੀ, ਠੀਕ ਹੈ।
ਹੂੰ, ਹਾਂ, ਇਹ ਗੱਲ ਹੈ, ਲੇਬਰ ਤੇ ਪਏਗੀ, ਝੋਨੇ ਦਾ ਨੁਕਸਾਨ ਹੈ।
ਹੁਣ ਜੇ ਆਪਾਂ ਗੱਲ ਕਰੀਏ, ਸੁੰਡੀ ਵੀ ਜ਼ਰੂਰੀ ਹੈ, ਸੀਤ ਬਲੈਟ ਵੀ ਜ਼ਰੂਰੀ ਹੈ, ਤੇ ਤੀਜੀ ਤੇਲੇ ਦੀ ਵੀ ਜ਼ਰੂਰੀ ਹੈ।
ਹਾਂ ਹਾਂ, ਤੇਲੇ ਦੀ ਵੀ ਜ਼ਰੂਰੀ ਹੈ,
ਵੀ 3 ਸਪਰੇਆਂ ਤਾਂ ਜ਼ਿਮੀਂਦਾਰ ਨੇ ਪਾਉਣੀ ਹੀ ਪਾਉਣੀ ਹੈ।
ਪੌਣੇ ਤਿੰਨ ਤੇ ਘੱਟੋ ਘੱਟ ਪਾਏਗਾ ਹੀ ਪਾਏਗਾ।
ਜੇ ਹੁਣ ਸਪੋਜ਼ ਕਰੋ ਅਸੀਂ ਕਹਿ ਦਿੰਦੇ ਫਾਰਮਰ ਨੂੰ ਦੋ ਵਾਰੀ ਕਰ ਲਈ, ਨਾ ਜੀ ਅਸੀਂ ਨਹੀਂ ਕਰਦੇ, ਅਸੀਂ ਤਾਂ ਇੱਕ ਜੀ ਕਰਨੀ ਆ।
ਹਾਂ, ਹਾਂ, ਇੱਕ ਜੀ ਕਰਨੀ ਹੈ ਵੀ ਉਸ ਹਿਸਾਬ ਨਾਲ ਟੈਕਨੀਕਲ ਦੇ ਦਿਓ ਸਾਨੂੰ।
ਉਹ ਹਾਂ, ਉਹਦੇ ਵਿੱਚ ਇਹ ਹੈ ਜਤਿੰਦਰ ਜੀ, ਜੇ ਆਪਾਂ ਇਹ ਤਿੰਨ ਸਪਰੇਅ ਕਰ ਰਹੇ ਹਾਂ, ਉਹਦੇ ਜਿਹੜੇ ਘੋਲ ਨੇ ਉਹ ਅਲੱਗ-ਅਲੱਗ ਬਣਾਓ।
ਹੂੰ ਹੂੰ ਅੱਛਾ, ਹਾਂ, ਘੱਟੋ ਘੱਟ ਠੀਕ ਹੈ ਵੀ ਢੋਲੀ 'ਚ ਪਿਆ ਤੇ 5-7 ਮਿੰਟਾਂ 'ਚ ਖਾਲੀ ਹੋ ਜੇ, ਇਹ ਵਧੀਆ ਗੱਲ ਹੈ।
ਹਾਂ, ਘੋਲ ਅਲੱਗ ਬਣਾਓ। ਹਾਂ ਹਾਂ, ਨਿਕਲ ਜਾਣਾ। ਹਾਂ ਜੀ, ਹਾਂ ਹਾਂ ਜੀ। ਜਿਹੜੇ ਸਾਡੇ ਕਰਨ ਵਾਲੇ ਨੇ ਉਹ ਸਾਡੇ ਤੋਂ ਥੋੜੇ ਜ਼ਿਆਦਾ ਡਾਕਟਰ ਬਣੇ ਹੋਏ ਨੇ।
ਕਰਨ ਨਾਲ ਹਾਂ, ਇਹ ਗੱਲ ਤੁਹਾਡੀ ਬਿਲਕੁਲ ਠੀਕ ਹੈ।
ਹਾਂ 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 ਹਾਂ, ਨਹੀਂ ਮਿਹਨਤ ਨਹੀਂ ਬਹੁਤ ਹੈ।
ਹਾਲਾਂਕਿ ਮਿਹਨਤ ਬਹੁਤ ਕਰਦੇ ਨੇ ਮੇਰੇ ਵੀਰੋ, ਪਰ ਉਹ ਕੀ ਕਰਦੇ ਨੇ, ਕਹਿੰਦੇ ਇੱਕ 'ਚ ਹੀ ਪਾ ਦੇ ਸਾਰੀਆਂ, ਕਿੰਨੀਆਂ ਢੋਲੀਆਂ ਲਾਉਣੀਆਂ।
ਹਾਂਜੀ ਹਾਂ, ਉਹ ਤਾਂ ਕਈ ਤਾਂ ਜਿਹੜੇ ਸਿਆਣੇ ਨੇ ਸਪਰੇਅ ਕਰਨ ਵਾਲੇ ਜੀ, ਉਹ ਜ਼ਿਮੀਂਦਾਰ ਦੇ ਪੱਖ ਵਿੱਚ ਕਰਦੇ ਨੇ, ਕਈ ਨਵੇਂ ਹੋ ਜਾਂਦੇ ਨੇ, ਉਹ ਕੁਝ ਨਹੀਂ ਹੁੰਦਾ ਜੀ, ਇੱਕ 'ਚ ਕਰ ਦੋ।
ਹਾਂਜੀ, ਹਾਂ, ਇਹ ਹਾਂ ਮੈਂ ਵੇਖਿਆ, ਅੱਖੀਂ ਹੁੰਦਾ ਵੇਖਿਆ ਪਿਛਲੀ ਵਾਰੀ ਮੈਂ 4-5 ਸ਼ੀਸ਼ੀਆਂ ਕਹਿੰਦਾ ਬਾਲਟੀ ਲਿਆਂਦੀ ਤੇ ਜਿਹੜੀ 20 ਲੀਟਰ ਦੀ ਪੇਂਟ ਵਾਲੀ ਬਾਲਟੀ ਉਹ ਵਿੱਚ ਪਾ ਕੇ ਫਿਰ ਉਹਦੇ ਯਾਨੀ ਕਿ ਡੱਬੇ ਮਿਲਦੇ।
ਹਾਂ ਹਾਂਜੀ ਹਾਂਜੀ ਹਾਂ, ਬਸ। ਹਾਂ ਹਾਂ ਹਾਂਜੀ ਹਾਂਜੀ ਹਾਂ
ਮੈਂ ਕਿਹਾ ਵੀ ਤਾਂ ਸਾਰਾ ਕੁਝ ਮਿਕਸ ਹੋ ਗਿਆ। ਪੰਪ 'ਚ ਮਿਕਸ ਹੋਣਾ ਅਲੱਗ ਗੱਲ ਹੈ, ਜੋ ਘੋਲ 'ਚ ਮਿਕਸ ਹੋ ਗਿਆ ਘੱਟੋ ਘੱਟ ਜੇ 5 ਕਿੱਲਿਆਂ ਨੂੰ ਕਰਨੀ ਹੈ ਉਹ 3-4 ਘੰਟੇ ਤੇ ਲੱਗਦੀ ਹੈ ਜਾਂ 2 ਘੰਟੇ ਵੀ ਲੱਗਦੇ ਆ, ਲੇਕਿਨ ਉਹ ਘੋਲ ਨੇ ਪਿਆ ਰਹਿਣਾ।
ਹਾਂਜੀ ਹਾਂ ਹਾਂ ਹਾਂਜੀ ਹਾਂਜੀ ਹਾਂ ਹਾਂ ਪਿਆ ਰਹਿਣਾ।
ਠੀਕ ਹੈ ਜੀ। ਹਾਂ,
ਇਹਦੇ ਵਿੱਚ ਇੱਕ ਚੀਜ਼ ਹੋਰ ਹੈ ਜਿਹੜੀ ਜ਼ਿਮੀਂਦਾਰ ਦੇ ਬਹੁਤ ਫਾਇਦੇਮੰਦ ਹੈ, ਜਿਹਨੂੰ ਆਪਾਂ ਸਿਲੀਕੋਨ ਕਹਿੰਦੇ ਹਾਂ, ਗੂੰਦ ਵੀ ਕਹਿੰਦੇ ਨੇ।
ਹਾਂਜੀ, ਉਹ ਹਾਂ ਸੱਚ, ਉਹ ਪਾਉਂਦੇ ਹੁੰਦੇ ਨੇ ਉੱਪਰ ਢੋਲੀ ਦੇ।
ਹਾਂਜੀ ਹਾਂ, ਢੋਲੀ ਭਰ ਕੇ ਜੀ ਉਹ 10 ml, 8 ਤੋਂ 10 ml ਜ਼ਰੂਰ ਪਾਣੀ ਚਾਹੀਦੀ ਹੈ।
ਹਾਂ ਹਾਂ ਹਾਂ
ਕਈ ਜ਼ਿਮੀਂਦਾਰ ਵੀਰਾਂ ਨੂੰ ਇਹ ਹੈ ਵੀ ਇਹ ਤਾਂ ਮੀਂਹ ਕਰਕੇ ਹੈ, ਵੀ ਮੀਂਹ ਕਰਕੇ ਤਾਂ ਪਾਉਣੀ ਹੈ ਨਾ, ਇਹਦਾ ਨਹੀਂ, ਇਹ ਤਾਂ ਜ਼ਰੂਰ ਪਾਉਣੀ ਚਾਹੀਦੀ ਹੈ।
ਹਾਂ, ਤਾਂ ਪਾਉਣੀ ਹੈ,
ਕਾਰਨ ਕੀ, ਜਦੋਂ ਇਹ ਪਾ ਦਾਂਗੇ ਇਹਨੇ ਪੱਤੇ ਦੇ ਨਾਲ ਦੀ ਨਾਲ ਰਚ ਜਾਣਾ, ਤੁਮਕਾ ਥੱਲੇ ਨਹੀਂ ਡਿੱਗਣ ਦੇਣਾ ਇਹਨੇ।
ਰੱਜ ਜਾਣਾ, ਓਕੇ, ਠੀਕ ਹੈ।
ਜਿਹੜਾ ਇਹਦੇ ਦਵਾਈ ਦਾ ਤੁਮਕਾ ਥੱਲੇ ਡਿੱਗ ਗਿਆ ਜੀ, ਉਹ ਬੇਕਾਰ ਹੈ।
ਹੂੰ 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 ਉਹ ਬੇਕਾਰ। ਤੇ ਅਗਲਾ ਸਵਾਲ ਹੈਗਾ ਜੀ, ਜਿਵੇਂ ਪਹਿਲਾਂ ਥੋੜਾ ਹਲਕੀ ਜਿਹੀ ਗੱਲ ਕੀਤੀ ਆਪਾਂ ਕਿ ਸਪਰੇਅ ਦੇ ਲਈ ਕੀ ਮਹਿੰਗੇ ਬ੍ਰਾਂਡ ਜ਼ਿਆਦਾ ਤੇ ਛੇਤੀ ਅਸਰ ਕਰਦੇ ਨੇ? ਇੱਕ ਸਪਰੇਅ 2200-2300 ਦੀ ਹੈ, ਇੱਕ 1500-1600 ਦੀ ਹੈ। ਇਹਦੇ ਚ ਮੈਂ ਕਹਿੰਦਾ, ਮੈਂ ਹੁਣ ਬੈਠਾ ਸੀ ਨਾ, ਸਾਡੇ ਮਗਰ ਹੁਣ ਵੀ 4-5 ਕਿਸਾਨ ਮੇਰੇ ਵੀਰ ਬੈਠੇ ਨੇ, ਉਹ ਆ ਕੇ ਮਤਲਬ ਆਪ ਵੀ ਕਿਸਾਨ ਸ਼ਸ਼ੋ ਪੰਚ ਹੈ, ਕੁਛ ਤੇ ਉਹਨਾਂ ਨੂੰ ਬ੍ਰਾਂਡ ਚੇਤੇ ਹੋ ਗਏ ਨੇ ਵੀ ਆਹ ਫਲਾਣਾ ਦੇ ਦੇ ਬਈ, ਫਲਾਣਾ ਦੇ ਦੇ।
ਬਿਲਕੁਲ।
ਉਹਦੇ ਬਾਰੇ ਦੱਸੋ ਵੀ ਕੋਈ ਫਰਕ ਹੈ ਵਾਕਈ ਜਾਂ ਜਿਹੜਾ ਟੈਕਨੀਕਲ ਹੈ ਉਹਦਾ ਹੀ ਫਰਕ ਹੈ ਵੀ 13% ਆਹ ਚੀਜ਼ ਹੈ ਇਹਦੇ 'ਚ?
ਉਹ ਚ ਭਾਜੀ ਮੈਂ ਤੁਹਾਨੂੰ ਕੋਈ ਗੱਲ ਕਹਾਂ, ਵੈਸੇ ਕੰਪਨੀ ਵਾਲੇ ਮੇਰੇ ਨਾਲ ਗੁੱਸੇ ਹੋਣਗੇ ਵੀ ਸਾਡੇ ਨਵੇਂ ਬ੍ਰਾਂਡ ਨੇ ਤੇ ਤੁਸੀਂ ਉਹ ਕਰਨ, ਮੈਂ ਉਹਨਾਂ ਨੂੰ ਕੋਈ ਘਾਟ ਨਹੀਂ ਕਰਦਾ।
ਹਾਂ, ਹੂੰ ਹੂੰ ਹੂੰ
ਮੇਰਾ ਕਹਿਣ ਦਾ ਭਾਵ ਇਹ ਹੈ ਵੀ ਜ਼ਿਮੀਂਦਾਰ ਨੂੰ ਜਿਹੜਾ ਖਰਚਾ ਉਹ ਥੋੜਾ ਕੰਟਰੋਲ ਕਰਨਾ ਚਾਹੀਦਾ।
ਹਾਂਜੀ, ਠੀਕ ਹੈ।
ਵੀ ਪਹਿਲੀ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਜਿਹੜੀ ਪਹਿਲੀ ਸਪਰੇਅ ਹੈ ਉਹ ਨਾਰਮਲ ਕਰੋ ਜੀ, ਨਾਰਮਲ ਕਰੋ।
ਹਾਂ ਹਾਂ ਹਾਂ, ਪਹਿਲੀ ਸਪਰੇਅ ਨਾਰਮਲ ਕਰ ਲਓ। ਬਿਲਕੁਲ,
ਮੈਂ ਤਾਂ ਇਹ ਕਹਿੰਦਾ ਵੈਲਟਾਮਾਈਸਿਨ ਵਗੈਰਾ ਪਾ ਲਓ, ਐਂਟੀਬਾਇਓਟਿਕ ਹੈ, ਤਾਂ ਬੇਰੋਗ ਨੂੰ ਉਦਾਂ ਵੀ ਹਰਾ ਭਰਾ ਰੱਖੇਗੀ ਉਹਨੂੰ, ਠੀਕ ਹੈ ਜੀ।
ਹਾਂਜੀ, ਠੀਕ ਹੈ। ਹੂੰ ਹੂੰ ਹੂੰ
ਨਹੀਂ ਤਾਂ ਤੁਸੀਂ ਕਸਟੋਡੀਆ ਕਰ ਲਓ ਤੇ ਉਹਦੇ ਨਾਲ ਇਮਾਮੈਕਟਨ ਹੋ ਗਈ ਜੀ 5% ਜਾਂ 1.9 ਹੋ ਗਈ ਜੀ, ਕਿਸੇ ਵੀ ਕੰਪਨੀ ਤੁਸੀਂ ਲੈ ਕੇ ਪਾ ਸਕਦੇ ਹੋ।
ਕਸਟੋਡੀਆ ਕਰ। ਹੂੰ, ਹਾਂਜੀ, ਹੂੰ ਹੂੰ। ਤੇ ਅਗਲਾ ਮੇਰਾ ਸਵਾਲ ਹੈ ਕਿ ਜਿਹੜੀ ਤੁਸੀਂ ਪਹਿਲਾਂ ਗੱਲ ਕੀਤੀ ਸੀ ਪੀਲੀ ਡੋਡੀ, ਹੁਣ ਤਕਰੀਬਨ ਜਿਹੜੀਆਂ 26 ਜੀਰੀਆਂ ਨੇ ਪ੍ਰੋਪਰ ਯਾਨੀ ਕਿ ਨਿਸਰ ਰਹੀਆਂ ਨੇ, ਤੇ ਉਹ ਪੀਲੀ ਡੋਡੀ ਨੂੰ ਕੋਈ ਤਾਂ ਕਹਿੰਦਾ ਹੁਣੀ ਕਰ ਦੋ, ਕੋਈ ਕਹਿੰਦਾ ਇੱਕ ਵਾਰੀ ਪੂਰੀ ਯਾਨੀ ਕਿ ਲਟਕ ਲੈਣ ਦਿਓ ਜੀਰੀ ਮੁੰਜਰ, ਤੇ ਕੋਈ ਕਹਿੰਦਾ ਇੱਕ ਵਾਰੀ ਮਾੜੀ ਵਿਖਾਈ ਤੇ ਦੇ ਲੈਣ ਦਿਓ।
ਹੂੰ ਹੂੰ
ਜੇ ਉਹ ਪੈ ਜੇ ਨਾ ਤੇ ਪੂਰੀ ਦੀ ਪੂਰੀ ਫਸਲ ਖਰਾਬ ਹੋ ਜਾਂਦੀ ਜੀ, ਰੰਗ ਵੀ ਜਾਂਦਾ, ਢੰਗ ਵੀ ਜਾਂਦਾ, ਰੇਟ ਵੀ ਜਾਂਦਾ। ਇਹ ਦੱਸੋ ਵੀ ਉਹ ਸਪਰੇਅ ਕਰਨ ਦਾ ਸਹੀ ਜਿਹੜਾ ਸਮਾਂ ਕਿਹੜਾ?
ਇੱਕ ਤਾਂ ਜਤਿੰਦਰ ਜੀ ਇਹਦੇ ਵਿੱਚ ਬਹੁਤ ਵਧੀਆ ਗੱਲ ਕੀਤੀ ਜਿਹੜਾ ਮੈਂ ਕੀਤਾ ਹੋਇਆ, ਮੈਂ ਆਪਣੇ ਹਿਸਾਬ ਨਾਲ ਦੱਸਣਾ ਜੀ।
ਹਾਂਜੀ, ਤੇ
ਜਿਹੜਾ ਜਦੋਂ ਮੁੰਜਰ ਨਿਸਰ ਗਈ, ਦੋਧਾ ਬਣ ਗਿਆ, ਡੱਡਰਾ ਹੋ ਗਿਆ, ਉਦੋਂ ਉਹਨੂੰ ਸਪਰੇਅ ਕਰਨੀ ਚਾਹੀਦੀ, ਕਿਉਂ ਡੱਡਰੇ ਤੋਂ ਬਾਅਦ ਹੀ ਇਹ ਪੈਂਦੀ ਹੈ।
ਹਾਂਜੀ ਹਾਂਜੀ, ਡੱਡਰਾ ਹੋ ਗਿਆ, ਠੀਕ ਹੈ। ਹਾਂ, ਇਹ ਹੈ, ਜਦ ਤੱਕ ਫੋਕ ਹੈ ਉਦੋਂ ਤੱਕ ਨਹੀਂ ਪੈਣੀ ਹੈ।
ਇਹ ਡੱਡਰੇ ਤੋਂ ਬਾਅਦ ਹੀ ਪੈਂਦੀ ਹੈ। ਹਾਂ ਹਾਂ ਹਾਂ, ਜਦੋਂ ਡੱਡਰਾ ਹੋਊਗਾ ਉਦੋਂ ਪੈਂਦੀ ਹੈ।
ਹਾਂ, ਠੀਕ ਹੈ।
ਉਹਦੇ ਵਾਸਤੇ ਹੁਣ ਜ਼ਿਮੀਂਦਾਰ ਕਈ ਟੈਕਨੀਕਲ ਇਹੋ ਨੇ ਜਿਹੜੀ ਅਲੱਗ ਇਕੱਲੇ ਕਰਨੇ ਪੈਂਦੇ ਨੇ, ਤੇ ਕਈ ਟੈਕਨੀਕਲ ਜਿਵੇਂ ਇੱਕੋ ਹੈਗਾ ਜੀ ਕਲੋਰੋਥੈਲੋਨਿਲ, ਕਲੋਰੋਥੈਲੋਨਿਲ ਆਉਂਦੀ ਹੈ ਜੀ ਇੱਕ 75% WP, ਉਹ ਜਿਹੜੀ ਕਿ ਨਾਲ ਹੀ ਪੈ ਜਾਂਦੀ ਹੈ, ਇਹਦੇ ਨਾਲ ਪੈ ਜਾਂਦੀ ਹੈ।
ਹੂੰ ਹੂੰ ਹਾਂਜੀ ਹਾਂਜੀ। ਹੂੰ ਹੂੰ ਹੂੰ। ਅੱਛਾ ਜੀ, ਉਹ ਨਾਲ ਪੈ ਜਾਂਦੀ ਹੈ। ਠੀਕ ਹੈ।
ਤੇ ਵਧੀਆ ਕੰਪਨੀ ਕਿਸੇ ਦੀ ਵੀ ਤੁਸੀਂ ਲੈ ਸਕਦੇ ਹੋ।
ਹੂੰ ਹੂੰ ਹੂੰ। ਹੁਣ ਜਿਵੇਂ ਮੀਂਹ ਪੈ ਕੇ ਹਟੇ ਨੇ ਤੇ ਅਜੇ ਤੱਕ ਮੈਨੂੰ ਲੱਗਦਾ ਕਿ ਬਿਮਾਰੀਆਂ ਥੋੜ੍ਹੀਆਂ ਘੱਟ ਨਜ਼ਰ ਆ ਰਹੀਆਂ।
ਹਾਂਜੀ,
ਕੀ ਕਿਸਾਨ ਵੀਰ ਕੁਝ ਐਸਾ ਕਰਨ ਜਾਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣ ਕਿ ਦੋ ਸਪਰੇਹਾਂ ਨਾਲ ਸਰ ਜੇ? ਕੀ ਇਦਾਂ ਹੋ ਸਕਦਾ?
ਇਹਦੇ ਵਿੱਚ ਇਹ ਹੈ ਜਤਿੰਦਰ ਜੀ, ਆਪਾਂ ਪਹਿਲਾਂ ਵੀ ਗੱਲ ਕੀਤੀ ਸੀ, ਹੋ ਸਕਦਾ ਜ਼ਿਮੀਂਦਾਰ ਦਾ ਇੱਕ ਸਪਰੇਅ ਨਾਲ ਹੀ ਸਰ ਜੇ।
ਅੱਛਾ ਜੀ,
ਕਾਰਨ ਕੀ ਹੈ, ਵੱਡੀ ਗੱਲ ਹੈ ਜਿਹੜੇ ਮੌਸਮ ਦੇ ਡਿਪੈਂਡ ਹੈ, ਮੌਸਮ ਦੇ ਡਿਪੈਂਡ ਹੈ।
ਮੌਸਮ ਦਾ ਇਹ ਤੇ ਸਾਰਾ ਰੋਲ ਹੈ ਇਹਦੇ 'ਚ।
ਜਿਵੇਂ ਮੌਸਮ ਜੇ ਠੰਡਾ ਰਹਿੰਦਾ ਜੀ ਸਪਰੇਅ ਘੱਟ ਕਰਨੀ ਪਏ, ਜੇ ਉਮਸ ਹੋ ਜੇ ਫਿਰ ਸਪਰੇਅ ਵੱਧ ਵੀ ਸਕਦੀ ਹੈ।
ਹੂੰ ਹੂੰ ਹਾਂ, ਬਾਤ ਵੀ ਕੁਦਰਤ ਦੇ ਹੱਥ 'ਚ ਹੈ।
ਇਹ ਹੈਗਾ ਕੁਦਰਤ ਦੇ ਹੱਥ, ਠੀਕ ਹੈ ਜੀ। ਵੀ ਆਪਾਂ ਤਾਂ ਕਹਿੰਦੇ ਆ ਵੀ ਦੋ ਨਾਲ ਸਰਦੇ, ਵੈਸੇ ਸਰ ਜੇਗਾ ਦੋ ਨਾਲ, ਕਿਉਂ ਸ਼ਾਰਟ ਵੈਰਾਈਟੀਆਂ ਨੇ ਜੀ।
ਹਾਂ, ਸ਼ਾਰਟ ਵੈਰਾਈਟੀਆਂ ਪੂਸਾ ਘੱਟ ਲੱਗੀਆਂ ਨੇ।
ਹਾਂ, ਸ਼ਾਰਟ ਵੈਰਾਈਟੀਆਂ ਨੇ। ਤੇ ਇਹਦੇ ਵਿੱਚ ਇਹ ਥੋੜਾ ਜਿਹਾ ਮੈਂ ਪਹਿਲਾਂ ਕਹਿ ਕੇ ਹਟਿਆ ਵੀ ਜਿਹੜਾ ਪਾਣੀ ਦਾ ਧਿਆਨ ਰੱਖਣਾ ਚਾਹੀਦਾ ਜ਼ਿਮੀਂਦਾਰ ਨੂੰ।
ਹਾਂਜੀ, ਧਿਆਨ ਰੱਖਣਾ। ਹੂੰ ਹੂੰ।
ਹੁਣ ਜਿਹੜਾ ਪਾਣੀ ਵੱਤਰਦੇ ਰੱਖੋ, ਉਹ ਐ ਨੀ ਜੇ ਪਾਣੀ ਜ਼ਿਆਦਾ ਹੋਊਗਾ ਫੰਗਸ ਜ਼ਿਆਦਾ ਲੱਗੀ, ਗੁੱਲੀ ਜ਼ਿਆਦਾ ਹੁੰਦੀ।
ਹਾਂ, ਠੀਕ ਹੈ।
ਮੇਰਾ ਤਾਂ ਜਤਿੰਦਰ ਜੀ ਇਹ ਹੈ, ਮੇਰੇ ਕੋਲ ਤੁਹਾਡੇ ਮਾਧਿਅਮ ਰਾਹੀਂ ਕਈਆਂ ਦੇ ਫੋਨ ਆਉਂਦੇ ਨੇ।
ਹਾਂ
ਹਾਂ, ਟੈਕਨੀਕਲ ਬਥੇਰੇ ਮਹਿੰਗੇ ਆ ਰਹੇ ਨੇ, ਪਾ ਸਕਦੇ ਹੋ।
ਹਾਂ ਹਾਂ, ਬਿਲਕੁਲ।
ਕੰਪਨੀਆਂ ਕਹਿੰਦੇ ਨੇ 25 ਦਿਨਾਂ ਦਾ, ਕੋਈ 30 ਦਿਨਾਂ ਦਾ।
ਹਾਂ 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 ਹਾਂ।
ਵੀ ਆਪਾਂ ਨੂੰ ਕੀ ਚੱਕਰ ਹੈ ਜੇ ਆਪਾਂ ਇੱਕ ਨਾਰਮਲ ਪਹਿਲਾਂ ਸਪਰੇਅ ਕਰ ਲਈਏ, ਉਸ ਤੋਂ ਬਾਅਦ ਲਾਸਟ ਵਾਲੇ ਕਰਨੀ ਤੁਸੀਂ ਵਧੀਆ ਕਰ ਦਿਓ, ਜਿਹੜੀ ਦੂਜੀ ਕਰਨ ਦੀ ਲੋੜ ਹੀ ਨਾ ਪਵੇ।
ਹਾਂ, ਤੁਸੀਂ ਆਪਣਾ ਤਜਰਬਾ, ਇਹ ਵੀ ਤੁਹਾਡਾ ਆਪਣਾ ਹੀ ਪਲੇਟਫਾਰਮ ਆ, ਤੁਸੀਂ ਕਮੈਂਟ ਬਾਕਸ ਦੇ ਵਿੱਚ ਤੁਸੀਂ ਆਪਣਾ ਤਜਰਬਾ ਜ਼ਰੂਰ ਸਾਂਝਾ ਕਰਿਓ। 5-4 ਦਿਨ ਅਜੇ ਆਪਣੇ ਕੋਲ ਹੈਗੇ ਨੇ, ਕਿਉਂਕਿ ਹਫਤੇ ਦੇ ਅੰਦਰ ਅੰਦਰ ਪੂਰਾ ਸਪਰੇਆਂ ਦਾ ਕੰਮ ਚੱਲ ਜਾਣਾ। ਤੁਹਾਨੂੰ ਸਾਡੀ ਇਹ ਨਿੱਕੀ ਜਿਹੀ ਕੋਸ਼ਿਸ਼ ਕਿਵੇਂ ਦੀ ਲੱਗੀ ਕਮੈਂਟ ਕਰਕੇ ਦੱਸਿਓ, ਤੇ ਜੇ ਕੋਈ ਤੁਹਾਡੀ ਆਪਣੀ ਕੁਐਰੀ ਹੈ ਉਹ ਵੀ ਤੁਸੀਂ ਪੁੱਛਿਓ, ਤੇ ਵੀਰ ਜੀ ਦਾ ਨੰਬਰ ਮੈਂ ਸਕਰੀਨ ਤੇ ਸ਼ੇਅਰ ਕਰ ਦਿਆਂਗਾ, ਤੇ ਤੁਸੀਂ ਕੋਈ ਗੱਲ ਪੁੱਛਣੀ ਹੈ ਵੀਰ ਜੀ ਨੂੰ ਫੋਨ ਕਰ ਸਕਦੇ ਹੋ। ਬਹੁਤ ਬਹੁਤ ਤੁਹਾਡਾ ਧੰਨਵਾਦ ਵੀਰ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ, ਕਿਉਂਕਿ ਜਤਿੰਦਰ ਜੀ ਇਹ ਜੇ ਕਿਸਾਨ ਬਚੇਗਾ, ਕਿਸਾਨੀ ਬਚੇਗੀ, ਸਾਰੇ ਬਚਣਗੇ।
ਹਾਂ, ਸਾਰੇ ਬਚਣਗੇ।